ਬਹੁਤੇ ਦਿਨ ਮੈਂ ਕੇਨ ਵਾਲਾ ਫੂਡ ਖਾਧਾ, ਉਹ ਵੀ ਵਧੀਆ ਬਣ ਜਾਂਦਾ ਹੁੰਦਾ, ਪਰ ਇਹਦਾ ਆਪਦਾ ਆਨੰਦ ਹੈ। ਇੰਡੀਅਨ ਰੈਸਟੋਰੈਂਟ ਕਾਰਨਿਸ਼।
ਇਹ ਵਧੀਆ ਨਾਲ ਹੈ ਨਾ ਖਾਣ ਨੂੰ ਵੀ।
ਸਾਹਮਣੇ ਜਿਹੜਾ ਵੀਰ cycle ਨੂੰ ਟੱਕਰਿਆ ਹੋਇਆ, ਇਹ ਬਹੁਤ ਹਿੰਮਤੀ ਆ। I appreciate you, brother. Thank you.
Always a pleasure. Always a big pleasure.
Thank you. ਆਹ ਸੀ ਟੁੱਟਿਆ ਜਿਹੜਾ ਇਹਦੇ ਵਿੱਚੋਂ ਕੱਢਿਆ ਉਹਨਾਂ ਨੇ, ਉਹਦੇ ਨਾਲ ਆਰੀ ਵਾਲੇ ਬਲੇਡ ਨਾਲ ਵੱਢ ਵੱਢ ਕੇ ਕੱਢਿਆ। ਅਸਲ 'ਚ ਇਹ ਸੀ ਕਾਰਬਨ, ਕਾਰਬਨ ਵਿੱਚ ਟੁੱਟ ਗਈ ਸੀ ਰਾਡ, ਤਾਂ ਕਰਕੇ ਸਮੱਸਿਆ ਸੀ ਕਾਰਬਨ। ਤੇ ਇਹ ਬਾਈ ਕਹਿੰਦਾ ਵੀ ਜਿਹੜਾ ਇਹ ਸਾਈਜ਼ ਆ, ਇਹ ਬਹੁਤ ਘੱਟ ਮਿਲਦਾ। ਐਡਾ ਲੰਮਾ ਹੁੰਦਾ ਪਹਿਲਾਂ ਤਾਂ, ਇਹ ਬਹੁਤ ਘੱਟ ਮਿਲਦਾ, ਪਰ ਕਹਿੰਦਾ ਲੱਕੀਲੀ ਵੀ ਆਪਣੇ ਕੋਲੇ ਇੱਕ ਪਿਆ ਸੀ, ਉਹ ਜਿਹੜਾ ਉਹਨਾਂ ਦੇ ਹੱਥ 'ਚ ਆ। This is aluminium.
ਪਾਜੀ ਦਾ ਹਨਾ।
The aluminium one that we
Unbreakable.
Well, if you want to break it, you can.
Well,
ਟੁੱਟ ਤਾਂ ਜਾਂਦੀ ਹੈ, ਹਰ ਇੱਕ ਚੀਜ਼ ਟੁੱਟ ਜਾਂਦੀ ਹੈ ਨਾ।
This is aluminium. I think this should finish your trip up to
Cape Town. Thank you, brother.
ਉਹੀ ਹੈ।
And back.
Unbreakable ਕਹਿੰਦਾ, you break then ਟੁੱਟ ਹੀ ਜਾਣਾ, ਉਹਦਾ ਟੁੱਟ ਹੀ ਜਾਣਾ।
ਹੁਣ ਆਹ ਕੱਸੀ ਜਾਊਗੀ।
ਚਲੋ ਨਵੀਂ ਪੈ ਜਾਏਗੀ, ਹੈ ਨਾ।
Land of
Brave.
ਅੱਗੇ ਵੀ ਸਫ਼ਰ ਕਰਨਾ।
Land of the brave.
Yes. ਨਵੀਂ ਰਾਡ ਪੈ ਚੱਲੀ ਹੈ ਤੇ ਕਾਠੀ ਮੇਰੀ ਉਹੀ ਆ, ਬਰੂਕਸ। ਅਗਲਾ ਸਫ਼ਰ ਹੁਣ ਇਹ ਤੇ ਹੋਣਾ। cycle ਨਾਲ ਖੱਜਲ ਖੁਆਰੀ ਵੀ ਵਾਹਵਾ ਹੋਈ, ਕਿਉਂਕਿ ਜਿਹੜਾ 9000 ਕਿਲੋਮੀਟਰ ਸਫ਼ਰ ਕੀਤਾ ਹੁਣ ਤੱਕ africa 'ਚ, ਉਹਦੇ 'ਚ ਟੁੱਟੇ ਭੱਜੇ ਰਾਹ ਵਾਹਵਾ ਸੀ। ਤੇ ਉਹ ਕਾਰਬਨ ਹੋਣੇ ਕਰਕੇ ਮੜਕ ਗਈ, ਉਹ ਟੁੱਟ ਗਈ।
ਬਹੁਤ।
ਬਹੁਤ ਜ਼ਿਆਦਾ। ਨਾਲੇ ਘੁੰਮੇ ਵੀ, ਬਹੁਤ ਵੱਡਾ ਸਫ਼ਰ ਕੀਤਾ ਇਹਨਾਂ ਨੇ।
ਇੱਕ ਰੋਡ ਦਾ ਸਫ਼ਰ।
Your chain link, the one side
Okay.
ਵੈਸੇ ਹੈ ਵੀ ਰਿਸੋਰਸਿਸ ਬਹੁਤ ਦੂਰ ਦੂਰ ਹੈ ਨਾ, ਆਪਣੇ ਇੱਧਰ ਨੇੜੇ ਨੇੜੇ ਰਿਸੋਰਸਿਸ ਹੈ ਇੱਧਰ।
Basically like that.
ਇੱਧਰ ਰਿਸੋਰਸਿਸ ਬਹੁਤ ਦੂਰ ਹੈ।
ਕਿਉਂਕਿ ਸਾਰੀ ਖੁੱਲੀ ਡੁੱਲੀ ਜਗ੍ਹਾ ਨਾ ਉੱਧਰ ਬਹੁਤ ਜ਼ਿਆਦਾ।
ਉਹ ਲੋਕ
Thank you.
And then you pull it. So if it doesn't want to pull, what you can do is you use your bicycle.
ਮੈਂ ਤਾਂ ਸਾਰਾ ਕੁਝ ਠੀਕ ਠਾਕ ਕਰਾ ਲਈ ਹੈ ਨਾ, ਕੁਝ ਵੀ ਜ਼ਰੂਰੀ ਹੈ।
Put it on so that the chain can come at the top of the bike.
Okay. Okay. That's okay. I understand. Thank you. ਇਹਨਾਂ ਕੋਲੇ cycle ਵੀ ਹੈਗੇ ਨੇ ਤੇ ਸਾਈਕਲਾਂ ਨਾਲ ਜੁੜਿਆ ਸਾਰਾ ਨਿੱਕਾ ਮੋਟਾ ਸਮਾਨ,
ਸਾਈਕਲਾਂ ਪਾਣੀ ਵਾਲਾ ਹਨਾ।
ਆਹ ਰੱਖਣ ਵਾਲੇ ਤੇ ਹੋਰ ਇਹ ਤੋਂ ਬਿਨਾਂ ਆਹ ਸਮਾਨ ਜਾਂ ਸਾਰਾ ਕੁਛ ਆ। ਤੇ ਮੈਂ ਇਹਨਾਂ ਤੋਂ ਦਸਤਾਨੇ ਖਰੀਦੇ ਨੇ, ਇਹਨਾਂ ਦੀ ਮੈਨੂੰ ਲੋੜ ਸੀ। ਚੱਲ ਬਹਾਨੇ ਜਿਹੇ ਨਾਲ ਇੱਧਰ ਨੂੰ ਆਏ ਤੇ ਹੁਣ ਇਹ ਸੰਦ ਵੀ ਬਣ ਗਿਆ ਨਾਲ।
ਵੱਡਾ ਸ਼ੋਰੂਮ ਹੈ ਨਾ, ਛੋਟਾ ਨਹੀਂ ਹੈ, ਹਨਾ।
cycle ਸ਼ਾਪ ਤੋਂ ਨਿਕਲ ਕੇ ਤੇ ਅਸੀਂ ਇੱਕ ਟਿਕਾਣੇ ਵੱਲ ਜਾ ਰਹੇ ਹਾਂ, ਜਿੱਥੇ ਮੈਂ ਅੱਜ ਰਾਤ ਰਹੂੰਗਾ। ਮੇਰੇ ਨਾਲ ਇਹ ਬਾਈ ਹੋਣੀ ਨੇ, ਜਿਨ੍ਹਾਂ ਨੇ ਮੇਰੀ ਬਹੁਤ ਮਦਦ ਕੀਤੀ।
ਤੇ ਇੱਥੋਂ ਸਾਰਾ cycle ਦਾ ਹੱਲ ਹੋਇਆ। ਤੇ ਇਹ ਨੰਗੇ ਪੈਰ ਰਹਿੰਦੇ ਨੇ ਪਿਛਲੇ 4 ਸਾਲ ਤੋਂ, ਇਹਨਾਂ ਨੇ ਕਦੇ ਬੂਟ ਨਹੀਂ ਪਾਇਆ। ਉੱਥੇ ਮਾਰੂਥਲ 'ਚ ਰਹਿੰਦੇ, ਜਿੱਥੇ ਇਹਨਾਂ ਦਾ ਟਿਕਾਣਾ ਬਣਾਇਆ ਹੋਇਆ।
ਨਹੀਂ ਕਿਉਂ ਹਨਾ?
ਬਹੁਤ ਦੁਨੀਆ ਦੇ ਬਹੁਤ ਵੱਖੋ ਵੱਖਰੇ ਬੰਦੇ ਮਿਲਦੇ ਆ। ਜਿਹੜੀ ਗੱਡੀ 'ਚ ਬੈਠੇ ਆ, ਗੱਡੀ ਗਲੈਂਜ਼ਾ।
ਨੇਚਰ ਨਾਲ ਥੋੜਾ ਪਿਆਰ ਹੋਣਾ ਇਹਨਾਂ ਨੂੰ, ਹਨਾ?
ਸਟਾਰਲੈਟ ਕਹਿੰਦੇ ਆ। ਤੇ ਆਪਣੇ ਦੇਸ਼ ਨਾਲੋਂ ਇਹ ਗੱਡੀ ਇੱਥੇ ਮਹਿੰਗੀ ਮਿਲਦੀ ਆ। ਟੈਕਸ ਟੁਕਸ ਵੱਧ ਲਾਉਂਦੇ ਹੋਣਗੇ ਨਮੀਬੀਆ ਵਾਲੇ, ਕਿਹੋ ਜਿਹਾ ਹਿਸਾਬ ਕਿਤਾਬ ਆ। ਉਹ ਬਾਈ ਹੁਣੀ ਨੰਗੇ ਪੈਰ ਚਲਾ ਰਹੇ ਨੇ ਤੇ ਕਹਿੰਦੇ ਕਿ ਮੈਂ ਕਦੇ ਵੀ ਬੂਟ ਨਹੀਂ ਪਾਏ ਪਿਛਲੇ 4 ਸਾਲਾਂ ਤੋਂ।
But why?
ਕਈਆਂ ਆਪਣੀ ਆਪਣੀ ਸੋਚ ਹੈ ਸਾਰਿਆਂ ਦੀ।
ਬਹੁਤ ਭਲੇ ਬੰਦੇ ਮਿਲਦੇ ਆ, ਉਹਨਾਂ ਚੋਂ ਇਹ ਬਾਈ ਹੁਣੀ ਆ, ਜਿਨ੍ਹਾਂ ਦੇ ਕੋਲੇ ਮੈਂ ਕੱਲ ਸ਼ਾਮੀ ਪਹੁੰਚਿਆ। cycle ਨੂੰ ਠੀਕ ਕਰਨ ਦੀ ਇਹਨਾਂ ਕੋਸ਼ਿਸ਼ ਕੀਤੀ, ਪਰ ਨਹੀਂ ਹੋ ਸਕਦਾ ਸੀ, ਪਤਾ ਹੀ ਆਪਾਂ ਨੂੰ। ਫਿਰ ਇੱਥੇ ਆਏ ਇਹਨਾਂ ਨਾਲ ਚੜ੍ਹ ਕੇ। ਇਹ ਬਾਈ ਹੁਣਾਂ ਦਾ ਪਰਿਵਾਰ ਇੱਥੇ ਰਹਿੰਦਾ, ਇਹਨਾਂ ਨੇ ਉਹਨਾਂ ਨੂੰ ਮਿਲਣ ਆਉਣਾ ਸੀ ਤੇ ਨਾਲ ਬਹਾਨੇ ਨਾਲ ਮੇਰਾ ਬਣ ਗਿਆ ਸਬੱਬ ਆਉਣ ਦਾ। cycle ਠੀਕ ਹੋ ਗਿਆ, ਹੁਣ ਇੱਥੋਂ ਵਾਪਸ ਆਪਾਂ ਕੱਲ ਨੂੰ ਚੱਲਾਂਗੇ। ਫਿਲਹਾਲ ਜਿੱਦਣ ਆਪਾਂ ਸਵਾਕੋ ਦੇ ਵਿੱਚ ਆਏ ਸੀ, ਇੱਕ ਦੋ ਥਾਵਾਂ ਦੇਖਣੀਆਂ ਸੀ ਤੇ ਉਹ ਦੇਖਣ ਤੋਂ ਰਹਿ ਗਈਆਂ ਸੀਗੀਆਂ, ਪਰ ਅੱਜ ਦੁਬਾਰੇ ਇਹ ਸਬੱਬ ਬਣਿਆ ਇੱਥੇ ਆਉਣ ਦਾ ਤੇ ਉਹ ਥਾਵਾਂ ਵੀ ਖੁੱਲੀਆਂ ਨੇ। ਹੁਣ ਮੈਂ ਉਹਨਾਂ ਨੂੰ ਦੇਖ ਕੇ ਆਉਣਾ, ਕ੍ਰਿਸਟਲ ਗੈਲਰੀ ਤੇ ਇੱਕ ਸਵਾਕੋ ਦਾ ਮਿਊਜ਼ੀਅਮ।
ਹਨਾ, ਪਿਛਲੀ ਵਾਰ ਰਹਿ ਗਏ ਸੀ, ਬੰਦ ਸੀ।
ਹਾਂ, ਬੰਦ ਸੀ ਪਿਛਲੀ ਵਾਰ,
ਡਾਰਮੈਟਰੀ ਦੇ ਵਿੱਚ ਮੈਂ ਰੁਕਿਆ ਹੋਇਆ, ਉਧਰ ਵੀ ਮੈਂ ਇੱਥੇ ਰੁਕਿਆ ਸੀ। ਇੱਕ ਬੈੱਡ ਦਾ ਲਿਆ ਇਹਨਾਂ ਤੋਂ, 380 ਨਮੀਬੀਅਨ ਡਾਲਰ ਦਿੱਤੇ ਆ ਤੇ ਅੱਜ ਰਾਤ ਨੂੰ ਮੈਂ ਇੱਥੇ ਪਊਂਗਾ, ਪਰ ਉਦੋਂ ਪਹਿਲਾਂ ਮੈਂ ਸ਼ਹਿਰ ਨੂੰ ਘੁੰਮ ਕੇ ਆਉਣਾ। ਜਿਹੜੇ ਸ਼ਹਿਰ ਨੂੰ ਚੰਗੀ ਤਰ੍ਹਾਂ ਘੁੰਮ ਘੁਮਾ ਕੇ ਮੈਂ ਨਿਕਲ ਗਿਆ ਸੀ, ਦੁਬਾਰੇ ਉਹ ਸ਼ਹਿਰ ਦੇ ਵਿੱਚ ਆਉਣ ਦਾ ਸਬੱਬ ਬਣਨਾ ਸੀ। ਇੱਥੋਂ ਦਾ ਰੋਟੀ ਪਾਣੀ ਹਜੇ ਲਿਖਿਆ ਹੋਇਆ ਸੀ। ਇੱਧਰ ਇੱਕ ਲਾਂਡਰੀ ਆ, ਉੱਥੇ ਮੈਂ ਕੱਪੜੇ ਦਿੱਤੇ ਆਪਦੇ ਧੋਣ ਲਈ ਤੇ ਕੁਛ ਸ਼ਾਪਿੰਗ ਕਰਨੀ ਆ ਆਉਂਦੇ ਦਿਨਾਂ ਲਈ। ਮੈਂ ਖਾਣ ਪੀਣ ਦਾ ਸਮਾਨ ਖਰੀਦਣਾ, ਸੁਪਰ ਮਾਰਕੀਟ ਤੇ ਜਾ ਕੇ ਉਹ ਕੁਛ ਵੀ ਕਰਨਾ।
ਇੱਧਰ ਹੀ ਜਾ
ਬਹਾਨੇ ਨਾਲ ਨਿੱਕੇ ਨਿੱਕੇ ਸਾਰੇ ਕੰਮ ਹੋ ਜਾਣਗੇ।
ਉਹ ਭਾਜੀ ਵੀ ਵਾਰ ਵਾਰ ਇਸ ਤਰ੍ਹਾਂ ਕੈਮਰਾ ਕਰ ਰਹੇ ਸੀ। ਹਨਾ, ਕਿੰਨੀ ਸੋਹਣੀ ਜਗ੍ਹਾ ਹੈ।
ਉਹੀ ਵਾਲੀ ਜਗ੍ਹਾ
ਸੋਚਿਆ ਸੀ ਇੱਕ ਦੋ ਥਾਵਾਂ ਦੇਖ ਕੇ ਆਉਂਗਾ ਇੱਥੇ ਮੈਂ। ਮੈਂ ਬੈਂਕ ਚਲ ਗਿਆ ਪੈਸੇ ਬਦਲਾਉਣ, ਉੱਥੇ ਬੀਬੀ ਏਡੀ ਮੱਠੀ ਸੀ, ਉਹਨੇ 1.5 ਘੰਟਾ ਪੈਸੇ ਬਦਲਣ ਤੇ ਲਾਤਾ। ਹੁਣ ਇੱਕ ਕੈਂਪਿੰਗ ਦੀ ਦੁਕਾਨ ਤੇ ਜਾ ਕੇ ਇੱਕ ਸਿਲੰਡਰ ਖਰੀਦਣਾ।
ਆਂਦਾ ਨਹੀਂ ਹੋਣਾ, ਹਨਾ?
ਬਾਕੀ ਹੋਰ ਤਾਂ ਕੁਛ ਨਹੀਂ ਹੋ ਸਕਦਾ ਇੱਥੇ। ਸ਼ਹਿਰ ਬੜਾ ਸੋਹਣਾ ਇਹ। ਕੈਂਪਿੰਗ ਦੇ ਸਮਾਨ ਦੀ ਇਹ ਬਹੁਤ ਵੱਡੀ ਦੁਕਾਨ ਆ। ਤੇ ਇਹ ਦੁਕਾਨ ਏਡੀ ਕੁ ਵੱਡੀ ਆ ਵੀ ਆਉਣ ਸਾਰ ਇਹਨਾਂ ਨੂੰ ਮੇਰੇ ਕੰਮ ਦੀ ਚੀਜ਼ ਮਿਲ ਗਈ ਜਿਹੜੀ ਮੈਨੂੰ ਚਾਹੀਦੀ ਸੀ। ਮੇਰੇ ਕੋਲ ਇੱਕ ਸਿਲੰਡਰ ਚੱਲ ਰਿਹਾ।
ਅੱਛਾ, ਸਿਲੰਡਰ ਹੈ।
ਹੋਰ ਚ ਰੱਖੂੰਗਾ ਨਾਲ ਵੀ ਕਦੇ ਲੋੜ ਪੈ ਜਾਂਦੀ ਆ। ਕੈਂਪਿੰਗ ਦਾ ਸਮਾਨ, ਸਾਈਕਲਿੰਗ ਦਾ,
ਕਈ ਵਾਰ ਖਾਣਾ ਪਕਾਇਆ ਪੂਰਾ ਮਿਲ ਜਾਵੇ ਤਾਂ ਵਧੀਆ।
Automatic tools, everything is here.
ਹਾਂ, ਕੈਂਪਿੰਗ ਕਰਨ ਦਾ ਹਰ ਇੱਕ ਚੀਜ਼ ਸਮਾਨ ਹੈ ਇੱਥੇ, ਹਨਾ?
ਵਧੀਆ ਆ ਰਿਹਾ ਸਾਰਾ ਕੁਛ।
ਨਿੱਕੀਆਂ ਮੋਟੀਆਂ ਖਰੀਦਦਾਰੀਆਂ ਤੇ ਨਾਲ ਕੌਫੀ। ਜਦੋਂ ਸ਼ਹਿਰਾਂ 'ਚ ਆਉਣੇ ਆ ਤਾਂ ਆਪਾਂ ਨੂੰ ਸਾਰਾ ਕੁਝ ਵੰਨ ਸਵੰਨਾ ਮਿਲ ਜਾਂਦਾ। ਜਿਵੇਂ ਜਿਵੇਂ ਸ਼ਹਿਰਾਂ ਤੋਂ ਦੂਰ ਜਾਈ ਜਾਂਦੇ ਆ, ਉਵੇਂ ਉਵੇਂ ਹਟ ਜਾਂਦਾ ਕੰਮ।
ਹਟ ਜਾਂਦਾ, ਸਹੀ ਗੱਲ।
ਪ੍ਰੋਡਕਟ ਆਫ ਨਮੀਬੀਆ। ਤੇ ਕੌਫੀ ਪੀ ਕੇ ਕੁਝ ਸੌਦਾ ਪੱਤਾ ਖਰੀਦਣਾ, ਸੁਪਰ ਮਾਰਕੀਟ ਤੇ ਜਾਣਾ। ਅਗਲੇ 4-5 ਦਿਨਾਂ ਦਾ ਸਮਾਨ ਚੱਕ ਲਿਆ, ਪਾਣੀ,
ਇੰਨਾ ਸਮਾਨ ਭਾਜੀ।
ਚੱਕਣਾ ਪੈਣਾ ਨਾ ਫਿਰ, ਅੱਗੇ ਪਤਾ ਨਹੀਂ ਸਟੋਰ ਮਿਲੇ, ਕੋਈ ਗਰੋਸਰੀ ਸਟੋਰ ਨਾ ਮਿਲੇ ਫਿਰ।
ਤੇ ਉਹ ਬਹੁਤ ਸਾਰਾ ਕੈਨਡ ਫੂਡ।
Can food ਵੀ ਲੈ ਲਿਆ ਨਾ ਇਹਨੇ। ਭਾਜੀ cycle ਤੇ ਲੈ ਕੇ
ਉਹ ਸੌਦਾ ਪੱਤਾ ਖਰੀਦ ਕੇ ਲਿਆਇਆ ਮੈਂ, ਉਹ ਬੈਗ ਦੇ ਵਿੱਚ।
ਅੱਗੇ ਵੀ ਤਾਂ ਕਰਦੇ ਹੀ ਨੇ।
600 ਨਮੀਬੀਅਨ ਡਾਲਰ। ਇੱਕ ਫਰਿੱਜ ਮੈਗਨੇਟ ਖਰੀਦਣਾ ਸੀ, ਉਹਦੇ ਲਈ ਇੱਕ ਸ਼ਾਨਦਾਰ ਦੁਕਾਨ ਤੇ ਆਇਆ ਮੈਂ।
ਕਿਸ ਤਰ੍ਹਾਂ ਐਡਜਸਟ।
ਵਾਹ, ਕਿਆ ਕ੍ਰੀਏਟੀਵਿਟੀ ਹੈ ਯਾਰ। ਫੂਡ ਕੇਨ ਦਾ ਆਹ ਬਣਾਇਆ ਹੋਇਆ। It's beautiful.
ਹੈ ਨਾ, ਕ੍ਰੀਏਟੀਵਿਟੀ ਹੈ ਆਪਣੀ।
Please give me fridge magnet. You have?
Fridge magnet is the one I'm looking. I don't Because I received the stock yesterday, but I don't know where's the way of putting the fridge magnet.
ਮੂੰਹ ਦੇਖੋ।
This is key ring.
Yes, that is key ring.
ਇੰਨਾ ਸੋਹਣਾ ਸੋਹਣਾ ਸਮਾਨ ਹੈ ਨਾ, ਬਹੁਤ ਸੋਹਣਾ ਹੈ।
ਚੀਜ਼ਾਂ ਪਈਆਂ ਨੇ।
ਉਹ ਹਿੱਪੋ ਕੋਲ ਮੈਂ
ਸਾਰਾ ਸਮਾਨ ਆਪ ਬਣਾਇਆ।
ਸ਼ਹਿਰ ਸਵਾਕੋ ਦੇ ਪਰਲੇ ਪਾਸੇ ਸੂਰਜ ਦਿਸਦਾ ਹੈ ਤੇ ਉੱਥੇ ਹੀ ਸਮੁੰਦਰ ਹੈ।
ਪਰਛਾਈ ਪੈ ਰਹੀ ਜਿਵੇਂ।
ਤੇ ਮੈਂ ਆ 10-12 ਕਿਲੋ ਸੌਦਾ ਪੱਤਾ ਹੈ ਮੇਰੇ ਕੋਲੇ ਆ। ਅਸਲ 'ਚ ਪਾਣੀ ਦੀਆਂ ਬੋਤਲਾਂ ਨੇ, ਉਹ ਜ਼ਿਆਦਾ ਭਾਰੀਆਂ ਨੇ। ਉਹ ਸਾਹਮਣੇ ਮੇਰੀ ਟਿਕਾਣਾ ਸਾਲਟੀ ਜੈਕਾਲ, ਉੱਥੇ ਬੈੱਡ ਮਿਲ ਜਾਂਦਾ ਤੇ ਬੈੱਡ ਤੇ ਅੱਜ ਫੇਰ ਟਿਕਾਣਾ ਉਸੇ ਤੇ ਹੀ। 380 ਨਮੀਬੀਅਨ ਡਾਲਰ। ਇਹ ਅੰਦਰ ਰੱਖ ਕੇ ਫਿਰ ਮੈਂ ਸਮੁੰਦਰ ਵੱਲ ਨੂੰ ਗੇੜਾ ਮਾਰ ਕੇ ਆਊਂਗਾ।
ਅੱਜ ਲੱਗਦਾ ਕ੍ਰਿਸਟਲ ਜਾਣਾ ਨਹੀਂ ਹੈ ਨਾ, ਬੰਦ ਹੋਣਾ ਅੱਜ ਵੀ।
ਇੱਕ ਵਾਰੀ ਫਿਰ ਗੇੜੇ ਸ਼ੇੜੇ ਖਾ ਕੇ ਆਪਾਂ ਅਟਲਾਂਟਿਕ ਦੇ ਕੰਢੇ ਪਹੁੰਚੇ ਹਾਂ।
ਫਿਰ ਇੰਨੇ ਥੱਕ ਗਏ ਹੋ ਵੀ ਹਨਾ, ਖਰਾਬ ਹੋ ਗਿਆ।
ਤੇ ਪਹੁੰਚੇ ਵੀ ਉਸੇ ਥਾਂ ਤੇ ਹੀ ਆ। ਇਹਨੇ ਹਜੇ ਦੁਬਾਰੇ ਬੁਲਾਇਆ ਆਪਾਂ ਨੂੰ। ਜੈਟੀ ਸੈਲਫ ਕੈਟਰਿੰਗ ਅਕੋਮੋਡੇਸ਼ਨ।
ਆਣਾ ਉੱਥੇ ਆ ਪਹੁੰਚ ਹੀ ਜਾਣਾ ਬੰਦੇ ਨੇ, ਦਾਣਾ ਪਾਣੀ ਜਿੱਥੇ ਲਿਖਿਆ।
ਜਿਹੜੇ ਰਾਹ ਜਿੱਥੇ ਮੈਂ ਤੁਰਿਆ ਫਿਰਦਾ, ਇੱਥੇ ਜ਼ਿਆਦਾਤਰ ਬੈਕਪੈਕਰਸ ਰਹਿੰਦੇ ਆ। ਬੈਕਪੈਕਰ ਉਹ ਹੁੰਦੇ ਜਿਹੜੇ ਇਕੱਲੇ ਇਕਹਿਰੇ ਘੁੰਮਦੇ ਆ ਜਾਂ ਇੱਕ ਦੋ ਜਾਣੇ, ਥੋੜਾ ਜਿਹਾ ਘੱਟ ਬਜਟ ਦੇ ਵਿੱਚ ਘੁੰਮਣਾ ਹੁੰਦਾ, ਜਿਨ੍ਹਾਂ ਨੂੰ ਸਸਤੀਆਂ ਅਕੋਮੋਡੇਸ਼ਨਸ ਮਿਲ ਜਾਂਦੀਆਂ ਨੇ ਤੇ ਬੈੱਡ ਮਿਲ ਜਾਂਦੇ ਆ ਅਸਲ ਦੇ ਵਿੱਚ।
ਅੱਛਾ, ਅੱਛਾ।
ਅਰਬ ਦੇ ਦੂਜਾ ਅਰਬ ਮੂੰਹੋਂ ਨਿਕਲਦਾ। ਅਟਲਾਂਟਿਕ ਕੋਲੇ ਕਰੀ ਡੁੱਬਦਾ ਸੂਰਜ ਦੇਖਦੇ ਆ।
ਕਿੰਨਾ ਵਧੀਆ ਲੱਗ ਰਿਹਾ ਨਾ।
ਇਹ ਹੈ ਨਾ ਵੀ।
ਤੇ ਸਾਹਮਣੇ ਜਿਹੜੀ ਸ਼ਰਦਈ ਬਿਲਡਿੰਗ ਤੇ ਉਹਦੇ ਉੱਤੇ ਲਿਖਿਆ 1912।
ਵਧੀਆ ਹੈ, ਸੋਹਣਾ
ਪੁਰਾਣੀਆਂ ਬਣੀਆਂ ਹੋਈਆਂ ਜਰਮਨਸ ਦੀਆਂ। ਤੇ ਇਧਰਲੇ ਪਾਸੇ ਡੁੱਬਦਾ ਸੂਰਜ।
ਕਿੰਨਾ ਸੋਹਣਾ ਲੱਗ ਰਿਹਾ ਨਾ ਪਾਰਕ ਜਿਹਾ।
ਸਮੁੰਦਰ ਦੇ ਕੰਢੇ।
ਛੋਟਾ ਜਿਹਾ ਪਿੱਛੇ ਉਹ।
ਸਮੁੰਦਰ ਦੇ ਕੰਢੇ ਬੀਜਿਆ ਹੋਇਆ ਘਾਹ। ਫੁਹਾਰਿਆਂ ਨਾਲ ਇਹਨੂੰ ਪਾਣੀ ਲਾਈ ਜਾਂਦੇ ਆ। ਸਮੁੰਦਰ ਦੇ ਪਾਣੀ ਨੂੰ ਇਹ ਵੀ ਸੋਧਦੇ ਹੋਣਗੇ।
ਸਨਸੈਟ ਹੋ ਰਿਹਾ ਕਿੰਨਾ ਵਧੀਆ ਲੱਗ ਰਿਹਾ।
ਕਿ ਇਹ ਦੁਬਾਰੇ ਆਹ ਦਰਖਤ ਸੋਹਣੇ ਲੱਗਦੇ ਨੇ। ਜਿਹੜੀ ਮੇਨ ਥਾਂ ਜੈਟੀ ਵਾਲੀ, ਉਹ ਪਰਲੇ ਪਾਸੇ ਆ, ਸਾਹਮਣੇ ਹੀ, ਪਰ ਉਹ ਵੀ ਉੱਥੇ ਆਪਾਂ ਉਹ ਦਿਨ ਦੇਖੀ ਸੀ ਪਹਿਲੇ ਦਿਨ। ਅੱਜ ਇੱਥੇ ਕਿਤੇ ਬਹਿ ਕੇ ਸੂਰਜ ਨੂੰ ਦੇਖਦੇ ਆ।
ਉਹ ਸੋਹਣਾ ਲੱਗ ਰਿਹਾ ਨਾ ਜਦ ਢਲ ਰਿਹਾ ਇਹ।
ਦੇਖੋ ਕਿੰਨੀ ਰੋਸ਼ਨੀ ਦਿੰਦਾ ਹੈ ਸੂਰਜ, ਹੈ ਨਾ? ਬਲਬ ਦੀ ਕੰਮ ਕਰਦਾ ਬਲਬ ਦਾ।
ਉਸ ਜਗ੍ਹਾ ਤੇ ਲਾਹੀਂ।
ਮਤਲਬ ਬਲਬ ਜਿਵੇਂ ਕਮਰੇ 'ਚ ਰੋਸ਼ਨੀ ਦਿੰਦਾ ਹੈ,
ਸਾਨੂੰ ਖਾਣ ਪੀਣ ਦੀ ਸੁਰਤ ਨਹੀਂ, ਤੇਰਾ ਨਾਮ ਬੁੱਲ੍ਹਾਂ ਦੇ ਉੱਤੇ ਰਹਿੰਦਾ ਤੇ ਲੋਕੀ ਕਹਿੰਦੇ ਕਮਲੀ, ਕਮਲੀ, ਕਮਲੀ।
ਤੇ ਸੂਰਜ ਇੱਧਰੋਂ ਜਾਂਦਾ ਹੈ, ਸਾਡੇ ਇੱਧਰ ਆਉਂਦਾ ਹੈ।
1 ਅਕਤੂਬਰ ਸਾਲ 2024 ਨੂੰ ਮੈਂ ਸਫ਼ਰ ਸ਼ੁਰੂ ਕੀਤਾ ਸੀ ਤੇ ਅੱਜ ਲਗਭਗ 203 ਜਾਂ 204 ਦਿਨ ਹੋ ਗਏ।
ਤਾਂ ਟਾਈਮ ਟੇਬਲ
ਤੇ africa ਦੇ ਇਹ ਲੰਮੇ cycle ਸਫ਼ਰ 'ਚ ਬਹੁਤ ਰੰਗ ਦੇਖਿਆ ਕੁਦਰਤ ਦੇ।
ਸਹੀ ਗੱਲ ਹੈ।
ਅੱਛਾ ਲੱਗ ਰਿਹਾ।
ਪਹਿਲਾਂ ਇਥੋਪੀਆ ਦੇ ਪਹਾੜ ਦੇਖੇ, ਕੀਨੀਆ ਦੇਖਿਆ, ਤੰਜ਼ਾਨੀਆ ਦੇ ਵਿੱਚ ਨੈਸ਼ਨਲ ਪਾਰਕ ਦੇਖੇ, ਹਾਥੀ, ਸ਼ੇਰ, ਚੀਤੇ, ਲੈਪਰਡ, ਸਾਰਾ ਕੁਝ ਬਿਲਕੁਲ ਨੇੜਿਓਂ ਦੇਖਿਆ।
ਪੂਰਾ ਹੈ ਨਾ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ।
ਕਿਤੇ ਰਵਾਂਡਾ ਦੇ ਪਹਾੜ, ਕਿਤੇ ਯੁਗਾਂਡਾ ਦੀ ਖੇਤੀ ਤੇ ਕਿਤੇ ਬਹੁਤ ਵੱਡੇ ਮਾਰੂਥਲ, ਸੈਂਡ ਡਿਊਨਸ ਤੇ ਕਦੇ ਕਦੇ ਸਮੁੰਦਰ। ਕੀਨੀਆ ਦੀ ਈਸਟ ਕੋਸਟ ਦੇਖੀ ਤੇ ਨਾਮੀਬੀਆ ਦੇ ਵਿੱਚ ਆ ਕੇ ਆਪਾਂ ਵੈਸਟ ਕੋਸਟ ਦੇਖੀ। ਤੇ ਇਹੋ ਜਿਹੇ ਰੰਗ ਦੇਖਦੇ ਦੇਖਦੇ ਹਜੇ ਆਪਣਾ ਸਫ਼ਰ ਬਾਕੀ ਆ। ਸਾਊਥ africa ਦਾ ਵੀਜ਼ਾ ਆਪਣਾ ਕੋਈ 5-7 ਦਿਨਾਂ ਚ ਆ ਜਾਣਾ ਤੇ ਉਦੋਂ ਬਾਅਦ ਸਾਊਥ africa ਦੇ ਕੁਝ ਪਹਾੜ ਦੇਖਣੇ ਬਾਕੀ ਨੇ। ਆਪਾਂ ਆਪਣੇ ਸਫ਼ਰ ਦੇ ਲਗਭਗ ਨੇੜੇ ਤੇੜੇ ਆ। ਪਿਛਲਾ ਪੜਾਅ ਕਹਿ ਲਈਏ, ਕੇਪ ਟਾਊਨ ਆਪਣੇ ਤੋਂ ਕੋਈ ਬਹੁਤੀ ਦੂਰ ਨਹੀਂ, ਜਿੱਥੇ ਇਸ ਵੇਲੇ ਆਪਾਂ ਸਫ਼ਰ ਕਰੀ ਜਾਂਦੇ ਆ।
ਮਜ਼ਾ ਆ ਰਿਹਾ।
ਸਮੁੰਦਰ ਹੈ ਨਾ। ਲਹਿਰਾਂ ਬਹੁਤ ਸੋਹਣਾ।
ਤਰੀਕੇ ਨਾਲ ਦੇਖੋ। ਉੱਚੀ ਤੋਂ ਲੈ। ਕਿੰਨਾ ਪਾਣੀ ਹੋਣਾ ਜੇ ਡੁੱਬ ਗਿਆ ਕੋਈ ਫੇਰ?
ਡੁੱਬ ਗਿਆ ਮਿਲਣਾ ਹੀ ਨਹੀਂ ਭਰਾਵਾ। ਸਮੁੰਦਰ ਥੋੜ੍ਹਾ ਨਾ ਮਿਲਦਾ, ਨਹਿਰਾਂ 'ਚ ਤਾਂ ਫਿਰ ਵੀ ਮਿਲ ਜਾਂਦੀ ਆ, ਸਮੁੰਦਰਾਂ 'ਚ ਬਹੁਤ ਘੱਟ ਹੈ।
ਉਹ ਵੀ ਲਾਹ
ਫਿਰ ਡੁੱਬ ਜਾਂਦਾ ਬੰਦਾ ਵੈਸੇ ਹੀ।
ਜੇ ਕਿਸੇ ਨੂੰ ਸਵਿਮਿੰਗ ਆਉਂਦੀ ਹੋਵੇ ਫੇਰ ਵੀ।
ਫੇਰ ਵੀ ਡੁੱਬ ਜਾਂਦਾ। ਯਾਰ, ਕਿੰਨੇ ਘੰਟੇ ਤੱਕ ਕਰ ਲਏ ਸਵਿਮਿੰਗ ਸਮੁੰਦਰ?
ਜੇ ਵਿੱਚ ਵੜ ਗਿਆ ਫਿਰ ਥੋੜੇ ਟਾਈਮ ਬਾਅਦ ਸਵਿਮਿੰਗ ਕਰਕੇ ਬਾਹਰ ਤਾਂ ਲੰਘ ਜਾਏਗਾ।
ਲੰਘ ਤਾਂ ਜਾਏਗਾ, ਸਮੁੰਦਰ
ਅੱਜ ਰਾਤ ਦਾ ਟਿਕਾਣਾ ਇਸ ਡੋਰਮੈਟਰੀ ਦੇ ਵਿੱਚ, ਇਹਨਾਂ ਸ਼ਾਨਦਾਰ ਬੈੱਡਾਂ ਤੇ। ਕੱਲੇ ਕੱਲੇ ਬੰਦੇ ਨੂੰ ਇੱਕ ਬੈੱਡ ਮਿਲਿਆ ਹੁੰਦਾ, ਆਪਦਾ ਸਮਾਨ ਰੱਖੋ, ਫੋਨ ਚਾਰਜ ਲਾਓ।
ਇਹ ਸਸਤੇ ਹੁੰਦੇ ਨੇ।
ਇੱਕ ਇੱਕ ਪਲੱਗ ਮਿਲਿਆ ਹੁੰਦਾ, ਵਾਧੂ ਸਮਾਨ ਉੱਥੇ ਰੱਖੋ ਤੇ ਬਾਕੀ ਆਪਦਾ ਇੱਥੇ ਸੌਂ ਜਾਓ।
ਹਾਂ, ਨਮੀਬੀਆ ਬਹੁਤ ਸੋਹਣਾ ਦੇਸ਼ ਆ।
ਹੋਸਟਲ ਹੁੰਦੇ ਨੇ
ਲੋਕਾਂ ਕਰਕੇ ਕੋਈ ਵੀ ਦੇਸ਼ ਸੋਹਣਾ ਹੁੰਦਾ।
ਹੋਸਟਲ ਹੀ ਹੁੰਦਾ ਇੱਕ ਤਰ੍ਹਾਂ ਦਾ।
ਇੱਕ ਸਾਈਕਲਿਸਟ ਆ ਵਿੰਡਹੋਕ ਤੋਂ, ਬਾਈ ਹੋਣੀ ਮੇਰੇ ਨਾਲ ਟੱਚ 'ਚ ਨੇ। ਉਹ ਕਹਿੰਦੇ ਸੀ ਵੀ ਜੇ ਤੇਰਾ ਇੱਥੇ ਹੱਲ ਨਹੀਂ ਹੁੰਦਾ, ਵਿੰਡਹੋਕ ਤੋਂ ਤੇਰਾ ਅਸੀਂ ਹੱਲ ਕਰਕੇ ਦੇਵਾਂਗੇ। ਤੇ ਬੰਦੇ ਗਾਂਹ ਦੀ ਗਾਂਹ ਮਿਲ ਜਾਂਦੇ ਆ ਜਿਹੜੇ ਤੁਹਾਡੀ ਮਦਦ ਕਰਦੇ ਆ। ਕੱਲ੍ਹ cycle ਖਰਾਬ ਹੋਣਾ ਸੀ, ਇਹਨਾਂ ਵੀਰਾਂ ਕੋਲੇ ਜਾਣਾ ਸੀ ਮੈਂ, ਤੇ ਨਾਲ ਦੀ ਨਾਲ ਇਹਨਾਂ ਨੇ ਆਪਦੇ ਘਰ ਆਉਣਾ ਸੀ ਬਹਾਨੇ ਨਾਲ, ਤੇ ਮੇਰਾ ਨਾਲ ਬਣ ਗਿਆ ਤੇ ਮੈਂ ਇੱਥੇ cycle
ਨਾਲੇ ਸ਼ਾਪਿੰਗ ਵੀ ਕਰ ਲਈ ਭਾਜੀ ਨੇ, ਹਨਾ?
ਹੋਰ ਹੁਣ ਇੱਥੋਂ ਸਵੇਰੇ ਵਾਪਸ ਉੱਥੇ ਪਹੁੰਚਾਂਗੇ ਕੈਂਪਿੰਗ ਸਾਈਟ ਤੇ। ਉੱਥੋਂ ਆਪਦਾ ਟੈਂਟ ਇਕੱਠਾ ਕਰਕੇ, ਸਮਾਨ cycle ਤੇ ਰੱਖ ਕੇ ਅਗਲਾ ਸਫ਼ਰ ਆਪਾਂ ਕਰਾਂਗੇ। ਹੋਰ ਸੋਹਣੇ ਕੰਮ ਇਹ ਹੋ ਗਏ, ਖਾਣ ਲਈ ਚੀਜ਼ਾਂ ਚਾਹੀਦੀਆਂ ਖਰੀਦਣ ਲਈ, ਖਰੀਦੀਆਂ ਨੇ।
ਇਹ ਸਭ ਤੋਂ ਵਧੀਆ ਕੰਮ ਹੈ।
4-5 ਦਿਨਾਂ ਦਾ ਖਾਣਾ ਪਾਣੀ ਹੋਰ ਨਾਲ ਬੰਨ੍ਹ ਲਿਆ। ਮੈਨੂੰ ਥੋੜ੍ਹੇ ਪੈਸੇ ਚਾਹੀਦੇ ਸੀ, ਉਹ ਮੈਂ USD ਦੇ ਕੇ ਬੈਂਕ ਦੇ ਵਿੱਚ ਜਾ ਕੇ ਬਦਲਾ ਲਏ। ਹੁਣ ਮੇਰੇ ਕੋਲੇ ਇਹਨਾਂ ਦੇਸ਼ਾਂ ਦੀ ਕਰੰਸੀ ਹੈਗੀ ਆ। ਸੋ ਸਾਰੇ ਮਸਲੇ ਆ, ਹੌਲੀ ਹੌਲੀ ਬੰਦਾ
ਨਿਬੇੜ ਦਿੰਦਾ ਹੈ ਰੱਬ। ਰੱਬ ਨੇ ਜੋ ਲਿਖਿਆ ਨਾ, ਵਧੀਆ ਲਿਖਿਆ।
ਤੁਸੀਂ ਜੁੜੇ ਰਹੋ, ਬਹੁਤ ਧੰਨਵਾਦ। ਲਾਈਕ ਕਰਿਓ ਤੇ video ਹੇਠਾਂ ਕਮੈਂਟ ਕਰਿਓ। ਤੇ ਜਿਹੜੇ ਦਿਨ video ਨਹੀਂ ਅਪਲੋਡ ਹੁੰਦੀ ਤੇ ਬਹੁਤ ਸਾਰੇ ਸੁਨੇਹੇ ਆਉਂਦੇ ਨੇ, ਉਸ ਦਿਨ ਬਸ ਇੰਨਾ ਸਮਝ ਲਿਆ ਕਰੋ ਕਿ ਮੇਰੇ ਕੋਲੇ ਨੈਟਵਰਕ ਨਹੀਂ ਹੈਗਾ ਸੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
video ਹੇਠਾਂ ਕਮੈਂਟ ਲਾਜ਼ਮੀ ਕਰਿਓ।
ਤੇ ਗਾਇਸ, ਫਿਰ ਤੁਹਾਨੂੰ ਕਿੱਦਾਂ ਲੱਗੀ video? ਸਾਨੂੰ ਤਾਂ ਬਹੁਤ ਮਜ਼ਾ ਆਇਆ ਉੱਥੇ।
ਮਜ਼ਾ ਵੀ ਆਇਆ, ਨਾਲ ਦੁੱਖ ਵੀ ਲੱਗਿਆ ਕਿ ਉਹਨਾਂ ਦੀ cycle ਨਾਲ ਕਿਵੇਂ ਹੋ ਗਿਆ, ਹਨਾ?
ਹਾਂ।
ਉਹਦਾ ਦੁੱਖ ਲੱਗਿਆ ਹੀ ਹੈ।
ਜਿਹਨੇ ਇੰਨਾ ਸਾਥ ਦਿਆ, ਇੰਨਾ ਸਫ਼ਰ ਕਰਿਆ, ਪਰ ਇਹ ਆ ਰਿਪੇਅਰ ਹੋਣ ਦੀ ਵੀ ਲੋੜ ਸੀ ਉਹਨੂੰ।
ਹਾਂ।
ਇੱਕ ਵਾਰ ਤਾਂ ਸਰਵਿਸ ਕਰਨੀ ਪੈਂਦੀ ਹੈ।
ਕਰਨੀ ਪੈਂਦੀ ਹੈ।
ਜਿਸ ਤਰ੍ਹਾਂ ਉਹ ਰੱਬ ਨੇ ਜਿਸ ਤਰ੍ਹਾਂ ਲਿਖਿਆ ਹੋਇਆ ਸੀ ਨਾ ਵੀ ਉਹਨਾਂ ਨੇ ਦੁਬਾਰਾ ਤੋਂ ਵਾਪਸ ਆਉਣਾ, ਨਾਲ ਸ਼ਾਪਿੰਗ ਕਰਨੀ, ਕਰੰਸੀ ਚੇਂਜ ਕਰਨੀ, ਉੱਪਰੋਂ cycle
ਦੁਬਾਰਾ ਉਸੇ ਸ਼ਹਿਰ ਜਾਣਾ।
ਉਸੇ ਸ਼ਹਿਰ ਜਾਣਾ। ਤੇ ਉਹ ਜਿਹੜਾ ਅੰਗਰੇਜ਼ ਸੀ, ਉਹ ਵੀ ਸਾਈਕਲਿੰਗ ਕਰਦਾ ਸੀ।
ਹਾਂ।
ਬਾਈ ਚਾਂਸ ਹੀ ਉਹ ਕਨੈਕਟ ਹੋ ਗਿਆ ਕਿ ਫਿਰ ਉਹ ਲੈ ਗਿਆ ਸ਼ਹਿਰ।
ਜਾਣਦਾ ਸੀ ਇਹ cycle ਵਾਲਾ।
ਜੇਕਰ ਨਹੀਂ ਲੈ ਕੇ ਜਾਂਦਾ ਭਾਜੀ ਦਾ ਬਹੁਤ ਔਖਾ ਬਹੁਤ ਜ਼ਿਆਦਾ ਔਖਾ ਹੁੰਦਾ ਭਾਜੀ ਦਾ।
ਜਾਂਦਾ,
ਫਿਰ ਤਾਂ cycle ਤਾਂ ਰੱਸੀ ਨਾਲ ਹੀ ਬੰਨ੍ਹ ਕੇ ਲੈ ਕੇ ਜਾਣੀ ਪੈਣੀ ਸੀ, ਹੋਰ ਕਿਆ। ਫਿਰ ਸ਼ਹਿਰ ਨਹੀਂ ਆ ਜਾਂਦਾ।
ਉਹ ਵੀ ਤਦ ਤੱਕ ਜਦ ਤੱਕ ਸ਼ਹਿਰ ਨਹੀਂ ਆ ਜਾਂਦਾ।
ਫਿਰ ਤੁਹਾਨੂੰ ਪਤਾ ਹੀ ਹੈ ਵੀ 100-100 ਕਿਲੋਮੀਟਰ ਤੱਕ ਤਾਂ ਕੁਝ ਹੁੰਦਾ ਹੀ ਨਹੀਂ, ਖਾਲੀ ਹੈ ਇੱਥੇ।
ਕਾਰ ਤੇ ਇੰਨਾ ਟਾਈਮ ਲੱਗ ਗਿਆ ਜਦ।
ਕਾਰ ਤੇ ਹੀ ਇੰਨੀ ਦੂਰ ਸੀ।
ਫਿਰ ਨਾਲੇ ਉਹ ਵੀ ਜਿਹੜੇ ਨੰਗੇ ਨੰਗੇ
ਨੰਗੇ ਪੈਰ, ਹਨਾ, ਉਹਨਾਂ ਦਾ ਵੀ
ਉਹਨਾਂ ਨੇ ਹੈਲਪ ਬਹੁਤ ਕੀਤੀ।
ਹੈਲਪ ਕੀਤੀ, ਨਾਲੇ 4 ਸਾਲ ਨੰਗੇ ਪੈਰ ਧੁੱਪ 'ਚ ਹਨਾ ਕੱਟਣੇ ਬਹੁਤ ਔਖੇ, ਉਹਨਾਂ ਨੇ ਜੁੱਤੇ ਨਹੀਂ ਪਾਏ 4 ਸਾਲ।
ਸਾਰਾ ਕੁਝ ਹੈ ਨਹੀਂ, ਸਮਝ ਰਹੇ ਹੋ ਵੀ। ਔਰ ਜੇਕਰ ਤੁਹਾਨੂੰ video ਅੱਛੀ ਲੱਗੀ ਤੇ ਲਾਈਕ, ਕਮੈਂਟ ਤੇ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। Thanks for watching, bye
Thanks for watching.